ਸਤਿ ਸ਼੍ਰੀ ਅਕਾਲ ਪੰਜਾਬੀਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਉੱਤੇ ਕਿਹਨਾਂ ਦਾ ਕਬਜ਼ਾ ਹੈ, ਇਹ ਪੰਜਾਬ ਦੇ ਬੱਚੇ ਬੱਚੇ ਨੂੰ ਅਤੇ ਸਿੱਖ ਕੌਮ ਨੂੰ ਪਤਾ ਹੈ ਕਿ ਸੁਖਬੀਰ ਸਿੰਘ ਬਾਦਲ, ਬਾਦਲ ਪਰਿਵਾਰ ਦਾ ਕਬਜ਼ਾ shiromani akali dal ਉੱਤੇ, ਦੂਸਰੇ ਪਾਸੇ ਐਸਜੀਪੀਸੀ ਉੱਤੇ ਹੈ। ਯਾਨੀ ਕਿ ਇੱਕ ਸੌ ਤਰਤਾਲੀ ਮੈਂਬਰ ਨੇ ਅੰਤਰਿਮ ਕਮੇਟੀ ਦੇ, ਜਿਹੜੇ ਆਪਣੀਆਂ ਰਾਤੋਂ ਰਾਤ ਜ਼ਮੀਰਾਂ ਵੇਚ ਦਿੰਦੇ ਨੇ। ਵੱਡਾ ਖੁਲਾਸਾ ਹੋਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਇੱਕ ਸੌ ਤਰਤਾਲੀ ਟੋਟਲ ਮੈਂਬਰ ਨੇ, ਜਿਨ੍ਹਾਂ ਦੇ ਵਿੱਚੋਂ ਤਰਤਾਲੀ ਮੈਂਬਰ ਕਹਿੰਦੇ ਨੇ ਕਿ ਜਿਹੜੇ ਤਿੰਨ ਜਥੇਦਾਰ ਦੀਆਂ ਸੇਵਾਵਾਂ ਰੱਦ ਕੀਤੀਆਂ ਗਈਆਂ ਨੇ, ਖੋਹੀਆਂ ਗਈਆਂ ਨੇ, ਉਹਨਾਂ ਦੀਆਂ ਸੇਵਾਵਾਂ ਨੂੰ ਬਹਾਲ ਕਰਨਾ ਚਾਹੀਦਾ ਹੈ। ਤੇ ਸੌ ਅੰਤਰਿਮ ਕਮੇਟੀ ਦੇ ਮੈਂਬਰ ਕਹਿੰਦੇ ਨੇ ਕਿ ਨਹੀਂ, ਜਿਹੜਾ ਫੈਸਲਾ ਹੋਇਆ ਹੈ ਐਸਜੀਪੀਸੀ ਵੱਲੋਂ ਉਹ ਬਿਲਕੁਲ ਸਹੀ ਹੈ, ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਆਕਾ ਮੰਨਦੇ ਨੇ, ਉਹ ਮਰੀਆਂ ਜ਼ਮੀਰਾਂ ਵਾਲੇ ਨੇ। ਕਿਉਂਕਿ ਜਸਬੀਰ ਸਿੰਘ ਭੱਟੀ ਜਿਹੜੇ ਇੱਕ ਬੜੇ ਵੱਡੇ ਪੱਤਰਕਾਰ ਨੇ, ਉਹਨਾਂ ਨੇ ਕਿਹਾ ਹੈ ਕਿ ਇਹ ਮੱਕੜ ਸਾਹਿਬ ਦੇ ਸਮੇਂ ਹਿਲੇ ਹੋਏ ਸੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਮੱਕੜ ਸਿੰਘ ਮੱਕੜ ਜੀ, ਉਹਨਾਂ ਵੱਲੋਂ ਇਹਨਾਂ ਨੂੰ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਸੀ ਅਤੇ ਪੈਸੇ ਲੈ ਦੇ ਕੇ shiromani akali dal ਦੇ ਕਰਮਚਾਰੀਆਂ ਦੀ ਭਰਤੀ ਕੀਤੀ ਜਾਂਦੀ ਸੀ। ਉਹਨਾਂ ਨੇ ਕਿਹਾ ਕਿ ਇਹ ਉਹੋ ਹੀ ਵੱਡੇ ਆਗ ਸ਼੍ਰੋਮਣੀ ਅਕਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਰੀਆਂ ਜ਼ਮੀਨਾਂ ਵਾਲੇ ਮੈਂਬਰ ਨੇ, ਜਿਨ੍ਹਾਂ ਨੇ ਬੀਬੀ ਜਗੀਰ ਕੌਰ ਨੂੰ ਕਿਹਾ ਸੀ ਕਿ ਅਸੀਂ ਤੇਰੇ ਨਾਲ ਹਾਂ, ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੀਜੀ ਵਾਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ। ਬੀਬੀ ਜਗੀਰ ਕੌਰ ਦੇ ਹੌਸਲੇ ਬੁਲੰਦ ਸੀ ਕਿ ਮੈਂ ਇਸ ਵਾਰ ਪ੍ਰਧਾਨ ਬਣਾਂਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਦੀ। ਲੇਕਿਨ ਰਾਤੋਂ ਰਾਤ ਤਰਥੱਲੀ ਮਚ ਗਈ। ਰਾਤੋਂ ਰਾਤ ਮਰੀਆਂ ਜ਼ਮੀਰਾਂ ਵਾਲੇ ਕਿਹਦੇ ਪਾਸੇ ਹੋ ਗਿਆ? ਸੁਖਬੀਰ ਸਿੰਘ ਬਾਦਲ ਦੇ, ਕਿਉਂਕਿ ਖਰੀਦਣ ਦੀ ਜਿਹੜੀ ਪਰੰਪਰਾ ਹੈ ਉਹ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਵੱਲੋਂ ਚਲਾਈ ਗਈ। ਜਿਹੜਾ ਇਹਨਾਂ ਦੇ ਵਿਰੁੱਧ ਬੋਲਦਾ ਹੈ, ਜਿਹੜਾ ਕਹਿੰਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੋ, ਜਿਹੜਾ ਕਹਿੰਦਾ ਹੈ ਸਿੱਖ ਕੌਮ ਦੀ ਗੱਲ ਕਰੋ, ਜਿਹੜਾ ਕਹਿੰਦਾ ਹੈ ਸਿੱਖ ਕੌਮ ਦੇ ਵਿੱਚ ਜਿਹੜੀਆਂ ਕੁਰਬਾਨੀਆਂ ਹੋਈਆਂ ਨੇ ਉਹਨਾਂ ਨੂੰ ਟਿਕਟਾਂ ਦਿਓ, ਸੁਖਬੀਰ ਸੁਖਬੀਰ ਸਿੰਘ ਬਾਦਲ ਉਸ ਨੂੰ ਪਸੰਦ ਨਹੀਂ ਕਰਦੇ, ਉਸ ਨੂੰ ਠੁੱਡਾ ਮਾਰਦੇ ਆ। ਉਸ ਉਸ ਰਾਹ ਦੇ ਰੋੜੇ ਨੂੰ ਸਦਾ ਲਈ ਹਟਾ ਦਿੱਤਾ ਜਾਂਦਾ ਹੈ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਚਾਹੇ ਉਹ ਦਮਦਮਾ ਸਾਹਿਬ ਦੇ ਜਥੇਦਾਰ ਹੋਣ, ਚਾਹੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹੋਣ। ਯਾਨੀ ਕਿ ਜੇਕਰ ਬੀਬੀ ਜਗੀਰ ਕੌਰ ਦੇ ਨਾਲ ਰਾਤੋਂ ਰਾਤ ਮਾੜਾ ਹੋਇਆ, ਗੇਮ ਘੁਮਾ ਦਿੱਤੀ ਬੀਬੀ ਜਗੀਰ ਕੌਰ ਦੀ। ਬੀਬੀ ਜਗੀਰ ਕੌਰ ਕਹਿੰਦੀ ਸੀ ਕਿ ਲਗਭਗ ਸੌ ਤੋਂ ਪਲੱਸ ਵੋਟ ਮੈਨੂੰ ਪਵੇਗੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੀ ਚੋਣ ਹੋਈ ਸੀ, ਲੇਕਿਨ ਨਹੀਂ, ਤਰਤਾਲੀ ਹੀ ਆਏ, ਬਾਕੀ ਅੱਧੇ ਤੋਂ ਜ਼ਿਆਦਾ ਰਾਤੋਂ ਰਾਤ ਖਰੀਦ ਲਏ ਗਏ, ਬਦਲ ਬਦਲ ਗਏ, ਕਿਉਂਕਿ ਇਹ ਬੀਬੀ ਜਗੀਰ ਕੌਰ ਦਾ ਬਿਆਨ ਹੈ। ਜਿਹੜੇ ਕਰਮਚਾਰੀ ਨੇ, ਯਾਨੀ ਕਿ ਇੱਕ ਇੱਕ ਘਰ ਦੇ ਪੁੱਤਰ, ਨੂੰਹ, ਪਿਓ, ਮਾਂ, ਅੱਗੇ ਹੋਰ, ਯਾਨੀ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰਮਚਾਰੀ ਚਾਰੀ ਨੇ, ਤਨਖਾਹਾਂ ਲੈ ਰਹੇ ਨੇ, ਉਹ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਨਹੀਂ ਬੋਲਣਗੇ। ਜਸਵੀਰ ਸਿੰਘ ਪੱਟੀ ਨੇ ਕਿਹਾ ਹੈ ਕਿ ਉਹ ਤਾਂ ਖੜਨਗੇ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਉਹ ਖਰੀਦੇ ਹੋਏ ਨੇ। ਇਸ ਲਈ ਚਾਹੇ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਮਾਨਦਾਰ ਨੇ, ਪੈਸੇ ਦਾ ਕੋਈ ਵੀ ਲੈਣ ਦੇਣ ਨਹੀਂ ਕੀਤਾ ਜਾਂਦਾ ਜਦੋਂ ਭਰਤੀ ਕੀਤੀ ਜਾਂਦੀ ਹੈ। ਭਾਵੇਂ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਕੁਝ ਅਪਸ਼ਬਦ, ਕੋਈ ਭੱਦੀ ਸ਼ਬਦਾਵਲੀ ਵਰਤੀ ਬੀਬੀ ਜਗੀਰ ਕੌਰ ਦੇ, ਲੇਕਿਨ ਜੇ ਗੱਲ ਕਰੀਏ ਉਹਨਾਂ ਦੇ ਕਿਰਦਾਰ ਦੀ, ਉਹਨਾਂ ਦੇ ਕਾਰਜਕਾਲ ਦੀ, ਉਹਨਾਂ ਦਾ ਕਾਰਜਕਾਲ ਬਿਲਕੁਲ ਬੇਦਾਗ ਹੈ। ਅਸੀਂ ਇਸ ਕੰਮ ਦੀ ਸ਼ਲਾਘਾ ਕਰਦੇ ਹਾਂ। ਜਿਸ ਤਰ੍ਹਾਂ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਹਿ ਰਹੇ ਨੇ ਕਿ ਵਿਧਾਨ ਬਣਨਾ ਚਾਹੀਦਾ ਹੈ, ਕਾਨੂੰਨ ਬਣਨੇ ਚਾਹੀਦੇ ਨੇ, ਉਹਨਾਂ ਦੇ ਵਿੱਚੋਂ ਤਰਤਾਲੀ ਕੁ ਸਹਿਮਤ ਹੋਣਗੇ, ਸੌ ਕੁ ਫਿਰ ਸਹਿਮਤ ਨਹੀਂ ਹੋਣਗੇ। ਜਿੰਨੇ ਵੀ ਅੱਜ ਤੋਂ ਪਹਿਲਾਂ ਵੱਡੇ ਫੈਸਲੇ ਹੋਏ ਨੇ shiromani akali dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅਨੁਸਾਰ ਹੀ ਹੋਏ ਨੇ। ਸਮੇਂ-ਸਮੇਂ ਤੇ ਕਮੇਟੀਆਂ ਬਣੀਆਂ, ਸਮੇਂ-ਸਮੇਂ ਤੇ ਚੇਅਰਮੈਨ ਬਣੇ, ਸਮੇਂ-ਸਮੇਂ ਤੇ ਪ੍ਰਬੰਧਨ ਲੱਗੇ, ਲੇਕਿਨ ਉਹਨਾਂ ਪ੍ਰਬੰਧਨਾਂ ਦੀ, ਉਹਨਾਂ ਕਮੇਟੀਆਂ ਉੱਤੇ ਪ੍ਰੈਸ਼ਰ ਕਿਹਨਾਂ ਦਾ ਸੀ, ਦਬਾਅ ਕਿਹਨਾਂ ਦਾ ਸੀ, ਇਹ ਸਿੱਖ ਕੌਮ ਨੂੰ ਪਤਾ ਹੈ। ਇਸ ਕਰਕੇ shiromani akali dal ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜੇ ਨੇ ਉਹ ਉਹ ਬਚਾਉਣਾ ਚਾਹੁੰਦੇ ਨੇ। ਹੁਣ ਜੇ ਆਪਾਂ ਗੱਲ ਕਰੀਏ ਦਮਦਮੀ ਟਕਸਾਲ ਦੇ ਮੁਖੀ ਬਾਬਾ ਗੁਰਨਾਮ ਸਿੰਘ ਹਰਨਾਮ ਸਿੰਘ ਧੁੰਮਾ ਦੀ, ਤੇ ਹਰਨਾਮ ਸਿੰਘ ਧੁੰਮਾ ਨੂੰ ਵੀ ਅੰਦਰ ਖਾਤੇ ਮਿਲਿਆ ਜਾ ਰਿਹਾ ਹੈ, ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਅਠਾਈ ਮਾਰਚ ਨੂੰ ਵਿਰੋਧ ਨਾ ਕਰੋ, ਯਾਨੀ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਦਾ ਹੈ ਉਸ ਦਾ ਰਾਤੋਂ ਰਾਤ ਸੌਦਾ ਲਿਆ ਕਰ ਲਿਆ ਜਾਂਦਾ ਹੈ। ਇਹ ਜਸਵੀਰ ਸਿੰਘ ਪੱਟੀ ਦਾ ਕਹਿਣਾ ਹੈ, ਜੋ ਇੱਕ ਬੜੇ ਸਿੱਖ ਮੁੱਦਿਆਂ ਉੱਤੇ ਬੋਲਦੇ ਨੇ, ਬੜੇ ਵਧੀਆ ਪ੍ਰਚਾਰਕ ਨੇ, ਬੜੇ ਵਧੀਆ ਉਹਨਾਂ ਦੇ ਵਿਚਾਰ ਨੇ। ਉਹਨਾਂ ਨੇ ਕਿਹਾ ਕਿ ਇਹ ਰਾਤੋਂ ਰਾਤ ਲੋਕਾਂ ਦੀਆਂ ਜ਼ਮੀਰਾਂ ਵਿਕ ਜਾਂਦੀਆਂ ਨੇ, ਰਾਤੋਂ ਰਾਤ ਲੋਕ ਬਦਲ ਜਾਂਦੇ ਨੇ। ਬਾਦਲ ਦੇ ਹੱਥ ਵਿੱਚ ਹੈ, ਹੱਥ ਵਿੱਚ ਸੀ ਅਤੇ ਹੱਥ ਵਿੱਚ ਰਹੇਗਾ। ਧੰਨਵਾਦ।